ਕੀਤਾ 20 ਦਿਨ ਹੋ ਗਏ ਅੱਜ, ਅੱਜ 20 ਦਿਨ ਹੋ ਗਏ ਅੱਜ। ਪੁਲਿਸ ਨੇ ਕਿਸੇ ਨੂੰ ਫੜਿਆ ਨਹੀਂ ਜਾਂਦਾ। ਹਾਏ ਹਾਏ, ਪੁਲਿਸ ਨੇ ਕੋਈ ਨਹੀਂ ਕੀਤਾ ਲੋਕਾਂ। ਇਹ ਪੈਸੇ ਖਾਂਦੀ ਜੇ, ਇਹ ਟੱਕਰੇ ਸੀ ਪਾਣੇ ਦੀ।
ਥਾਣਾ ਬੀ ਡਿਵੀਜ਼ਨ ਦੇ ਬਾਹਰ ਮ੍ਰਿਤਕ ਨੌਜਵਾਨ ਦੀ ਲਾਸ਼ ਰੱਖ ਕੇ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਪੁਲਿਸ ਦਾ ਆਸ਼ਵਾਸਨ। ਪੀੜਤ ਪਰਿਵਾਰ ਨੂੰ ਇਨਸਾਫ ਦਿਵਾ ਕੇ ਦੋਸ਼ੀਆਂ ਤੇ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ, ਏਸੀਪੀ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਬਾਹਰ ਸੁਲਤਾਨਵਿੰਡ ਗੇਟ ਤੋਂ ਸਾਹਮਣੇ, ਜਿੱਥੇ ਅੱਜ ਰਾਤ ਝਗੜੇ ਦੌਰਾਨ ਜ਼ਖਮੀ ਹੋਏ ਨੌਜਵਾਨ ਦੀ ਮੌਤ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਮੈਂਬਰ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਮ੍ਰਿਤਕ ਦੀ ਲਾਸ਼ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਇਸ ਸੰਬੰਧੀ ਮੌਕੇ ਤੇ ਪਹੁੰਚੇ ਏਸੀਪੀ ਮਨਿੰਦਰ ਸਿੰਘ ਵੱਲੋਂ ਪਹਿਲਾਂ ਤਾਂ ਪਰਿਵਾਰ ਨਾਲ ਮਿਲ ਕੇ ਮੌਕੇ ਤੇ ਪੀੜਤ ਪਰਿਵਾਰ ਦੀ ਗੱਲਬਾਤ ਸੁਣ ਕੇ ਉਹਨਾਂ ਨੂੰ ਕਾਰਵਾਈ ਦਾ ਆਸ਼ਵਾਸਨ ਦਿੰਦਿਆਂ ਧਰਨਾ ਚੁਕਵਾਇਆ ਅਤੇ ਗੱਲਬਾਤ ਦੌਰਾਨ ਉਹਨਾਂ ਆਖਿਆ ਕਿ ਕਿਸੇ ਵੀ ਕੀਮਤ ਤੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਸਾਰੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇੱਕ ਨੂੰ ਜੀ 26/2 ਨੂੰ ਇੱਕ ਇਨਸੀਡੈਂਟ ਹੋਇਆ ਸੀਗਾ।
ਹਾਂਜੀ।
ਦੋ ਤਰ੍ਹਾਂ ਵਿੱਚ ਲੜਾਈਆਂ ਹੋਈਆਂ ਸੀ, ਉਹਦੇ ਵਿੱਚ ਕੁਝ ਬੰਦੇ ਇੰਜਰਡ ਹੋਏ ਸੀ। ਉਹਦੇ ਵਿੱਚ ਇੱਕ ਬੰਦਾ ਕਾਫੀ ਸੀਰੀਅਸ ਸੀ, ਉਹ ਵੈਂਟੀਲੇਟਰ ਤੇ ਵੀ ਰਿਹਾ। ਅੱਜ ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਹੈ। ਅਸੀਂ ਉਸ ਦੇ ਸਬੰਧ ਦੇ ਵਿੱਚ ਅਸੀਂ ਡੀਡੀਆਰ ਨੰਬਰ ਅਸੀਂ 52 ਨੰਬਰ ਪਾ ਕੇ 302 ਯਾਨੀ ਕਿ 103 ਬੀਐਨਐਸ ਦਾ ਵਾਧਾ ਕਰ ਦਿੱਤਾ ਗਿਆ। ਅਗਲੀ ਤਫਤੀਸ਼ ਜੋ ਵੀ ਸਾਡੀ ਟੀਮਾਂ ਅਸੀਂ ਲਾ ਵੀ ਦਿੱਤੀਆਂ ਹੋਈਆਂ, ਜਲਦ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਤੇ ਇਹ ਕੀ ਤੁਸੀਂ
ਸਰ ਜੀ, ਇਹ ਹਾਂਜੀ, ਸਾਡੀ ਸੈਟੀਸਫਾਈ ਹੋਈ ਹੈ ਜੀ।
ਸੈਟੀਸਫਾਈਡ ਇਹਨਾਂ ਤੋਂ?
ਡਿਪਟੀ ਸਰ ਸਰਦਾਰ ਮਨਿੰਦਰ ਸਿੰਘ ਜੀ ਤੇ ਐਸਐਚਓ ਸਰ ਸੁਖਬੀਰ ਸਿੰਘ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੀ 307 ਤੇ 452 ਸਾਡੇ ਬੰਦਿਆਂ ਤੇ ਲੱਗੀ ਆ ਜੀ, ਅਸੀਂ ਉਹ ਕੈਂਸਲ ਕਰਵਾਵਾਂਗੇ। ਉਹਦੀ ਤਫਤੀਸ਼ ਕਰਕੇ ਤੇ ਉਹਨੂੰ ਕੈਂਸਲ ਕਰਵਾਵਾਂਗੇ।
302 ਤੋਂ ਵੱਡਾ ਕੋਈ ਜੁਰਮ ਨਹੀਂ ਹੈ ਜੀ।
ਤੇ 302 ਬਿਲਕੁਲ ਜੀ।
ਅਸੀਂ ਪੂਰਾ ਪਾਣੀ ਵਾਂਗੂ ਸਾਫ਼ ਰੱਖਾਂਗੇ ਤਫਤੀਸ਼ ਨੂੰ ਜੀ।
ਹਾਂਜੀ।
ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਅਸੀਂ। ਠੀਕ ਹੈ, thank you.
ਤੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਗੇ, ਇਹ ਵਿਸ਼ਵਾਸ ਦਿਵਾਇਆ ਜੀ ਸਾਨੂੰ।
ਬਿਲਕੁਲ ਜੀ, ਬਿਲਕੁਲ।
ਅਸੀਂ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਸਮਝੌਤਾ, ਅਸੀਂ ਹੁਣ ਡੈੱਡ ਬੋਡੀ ਲੈ ਕੇ ਚੱਲੇ ਹਾਂ ਜੀ।
ਠੀਕ, thank
ਹੁਣ ਤੁਸੀਂ ਆਪਣਾ ਮੋਰਚਾ ਚੁੱਕਣ ਲੱਗੇ?
ਚੁੱਕਣ ਲੱਗੇ ਆ ਜੀ, ਕਿਉਂ ਇਹਨਾਂ ਸਾਡੇ ਨਾਲ ਇਹ 302 ਦਾ ਪਰਚਾ ਨਾਲ ਲਾ ਦਿੱਤਾ ਕਰਤਾ ਜੀ। ਠੀਕ ਹੈ ਜੀ। ਬਾਕੀ ਸਾਨੂੰ ਪਰਚੇ ਵਿਸ਼ਵਾਸ ਦਿਵਾਤਾ ਜੀ, ਆ ਜੋ ਵੀ ਤੁਹਾਨੂੰ ਦੱਸਿਆ ਵੀ ਪਰਚਾ ਕੈਂਸਲ ਕਰਨਗੇ ਸਾਡਾ, ਤਫਤੀਸ਼ ਕਰਕੇ ਸਾਰਾ ਕੈਂਸਲ ਉਹ ਕਰ ਪਰਿਵਾਰ ਨੂੰ ਤੇ ਬਣਦਾ ਇਨਸਾਫ ਦਿੱਤਾ ਜਾਊਗਾ ਜੀ।
Thank you.
ਠੀਕ ਹੈ ਜੀ।
ਹਾਂਜੀ।
Thank you.
ਬਹੁਤ ਬਹੁਤ ਧੰਨਵਾਦ ਜੀ।